ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਮੇਰੇ ਇਸ YouTube channel Vaid Gurpreet Sandhu F Z R ਜਾਣੀ ਕਿ ਫਿਰੋਜ਼ਪੁਰ। ਤੇ ਸਵਾਗਤ ਕਰਦਾ ਮੈਂ ਮੇਰੇ Facebook account ਦੇਸੀ ਵੈਦ ਦੋ ਹਜ਼ਾਰ ਵੀਹ ਜਾਣੀ ਕਿ ਦੇਸੀ ਨੁਸਖੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰਿਆਂ ਨੇ ਇਹਨੂੰ ਸਬਸਕ੍ਰਾਈਬ ਵੀ ਕਰ ਲਿੱਤਾ ਹੋਊਗਾ, ਘੰਟੀ ਵਾਲਾ ਬਟਨ ਵੀ ਦਬਾ ਦਿੱਤਾ ਹੋਊਗਾ, ਲਾਈਕ ਵੀ ਕੀਤਾ ਹੋਊਗਾ ਤੇ ਸ਼ੇਅਰ ਵੀ ਕੀਤਾ ਹੋਊਗਾ। ਜੇ ਨਹੀਂ ਕੀਤਾ ਤਾਂ ਹੱਥ ਜੋੜ ਕੇ ਬੇਨਤੀ ਹੈ ਕਿ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਅੱਜ ਬੜੀ ਚਿਰੋਕਣੀ ਡਿਮਾਂਡ ਤੋਂ ਬਾਅਦ ਮੈਂ ਇੱਕ ਤੇਲ ਬਣਾਉਣ ਜਾ ਰਿਹਾ ਅੱਜ, ਜਿਹੜਾ ਵਾਲਾਂ ਦੀ ਸੰਭਾਲ ਕਰਦਾ। ਵਾਲ ਡਿੱਗਣੇ, ਵਾਲ ਝੜਨੇ, ਵਾਲ ਖਰਾਬ ਹੋ ਜਾਣੇ, ਵਾਲਾਂ ਦੀ ਕਿਸੇ ਵੀ ਕਿਸਮ ਦੀ ਬਿਮਾਰੀ ਹੋਵੇ ਤਾਂ ਇਹ ਤੇਲ ਉਹਨਾਂ ਤੇ ਕੰਮ ਕਰਦਾ। ਪਹਿਲਾਂ ਵੀ ਮੈਂ ਬਣਾਇਆ ਸੀ ਸਾਲ ਦੋ ਸਾਲ ਪਹਿਲਾਂ, ਉਹ ਕੋਈ ਵੀਹ ਲੀਟਰ ਤੇਲ ਸੀਗਾ ਜਿਹੜਾ ਕਿ ਖਤਮ ਹੋ ਗਿਆ। ਤੋ ਕੁਝ ਚੀਜ਼ਾਂ ਹੁੰਦੀਆਂ ਜਿਹੜੀਆਂ ਨਾ ਮਿਲਣ ਕਰਕੇ ਤੇਲ ਪ੍ਰੋਪਰ ਬਣ ਨਹੀਂ ਪਾਉਂਦਾ। ਕਈ ਵਾਰੀ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਮਿਲਦੀਆਂ ਨਹੀਂ ਗੀਆਂ ਮੌਕੇ ਤੇ, ਬੂਟੀਆਂ ਦਾ ਵੀ ਇੱਕ ਸੀਜ਼ਨ ਹੁੰਦਾ। ਤੋ ਜਦੋਂ ਇਹ ਫਰੈਸ਼ ਮਾਤਰਾ ਦੇ ਵਿੱਚ, ਫਰੈਸ਼ ਰੂਪ ਵਿੱਚ ਮਿਲ ਜਾਂਦੀਆਂ ਤਾਂ ਉਹ ਤੇਲ ਬਣਾ ਲਿਓ। ਸਭ ਤੋਂ ਵੱਡੀ ਜਿਹੜੀ ਡਿਮਾਂਡ ਸੀਗੀ ਭੂੰਡਾਂ ਦੀ ਖੱਖਰ ਦੀ, ਕਿਉਂਕਿ ਤੇਲ ਦੇ ਵਿੱਚ ਭੂੰਡਾਂ ਦੀ ਖੱਖਰ ਜਿਹੜੀ ਆ ਉਹ ਯੂਜ਼ ਹੁੰਦੀ ਆ। ਤਾਂ ਮੈਨੂੰ ਰਾਜਸਥਾਨ ਤੋਂ ਕੁਝ ਵੀਰ ਇਹ ਭੂੰਡਾਂ ਦੀਆਂ ਖੱਖਰਾਂ ਵੱਡੀਆਂ ਵੱਡੀਆਂ, ਇੱਕ ਝੋਲਾ ਹੋਰ ਭਰਿਆ ਪਿਆ ਦੇ ਕੇ ਗਏ, ਤਾਂ ਇਹ ਤੇਲ ਜਿਹੜਾ ਬਣਨਾ। ਸੋ ਜਿਨ੍ਹਾਂ ਵੀਰਾਂ ਦੇ ਭੈਣਾਂ ਦੇ ਵਾਲ ਝੜਦੇ ਆ, ਵਾਲ ਡਿੱਗਦੇ ਆ, ਦੋ ਮੂੰਹੇ ਵਾਲ ਹੋ ਜਾਂਦੇ ਆ, ਵਾਲ ਉਮਰ ਤੋਂ ਪਹਿਲਾਂ ਚਿੱਟੇ ਹੋ ਰਹੇ ਆ, ਉਮਰ ਤੋਂ ਪਹਿਲਾਂ ਚਿੱਟੇ ਹੋ ਰਹੇ ਆ, ਵਾਲ ਡਿੱਗਦੇ ਆ, ਦੋ ਮੂੰਹੇ ਹੋ ਰਹੇ ਆ, ਵਾਲ ਵੱਧਦੇ ਨਹੀਂ, ਕੀੜਾ ਲੱਗ ਕੀੜਾ ਲੱਗਣ ਕਰਕੇ ਜਿਹੜਾ ਵਾਲ ਖਰਾਬ ਹੋ ਜਾਂਦੇ ਆ। ਸੋ ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਕਿਹਾ ਸੀ, ਉਹਨਾਂ ਬੰਦਿਆਂ ਦੇ ਵਾਲ ਚਿੱਟੇ ਜਿਹੜੇ ਹੋਏ ਆ ਕੈਮੀਕਲ ਦੀ ਵਜ੍ਹਾ ਕਰਕੇ, ਡਾਈ ਦੀ ਵਜ੍ਹਾ ਕਰਕੇ, ਜਿੱਦਾਂ ਕਿ ਮੇਰੇ ਹੋਏ ਆ, ਇਹ ਦੁਬਾਰਾ ਕਾਲੇ ਨਹੀਂ ਹੋਣੇ। ਜਿਹੜੇ ਬੱਚੇ ਆ ਛੋਟੀ ਉਮਰ ਦੇ ਆ, ਰੇਸ਼ੇ ਦੀ ਵਜ੍ਹਾ ਕਰਕੇ, ਕਿਸੇ ਬਿਮਾਰੀ ਦੀ ਵਜ੍ਹਾ ਕਰਕੇ ਜਿਨ੍ਹਾਂ ਦੇ ਵਾਲ ਚਿੱਟੇ ਹੋ ਗਏ ਆ, ਉਹ ਜ਼ਰੂਰ ਕਾਲੇ ਹੋ ਜਾਣਗੇ। ਆਓ ਦਵਾਈਆਂ ਵੱਲ ਚੱਲਦੇ ਆ। ਬਾਹਲਾ ਮੈਂ ਤੁਹਾਡਾ ਟਾਈਮ ਨਹੀਂ ਲੈਣਾ ਕਿਉਂਕਿ ਇਹ ਵੀਡੀਓ ਲੰਮੀ ਹੋ ਜਾਣੀ ਆ, ਤਾਂ ਫਿਰ ਸੁਣਨ ਵਾਲਿਆਂ ਨੂੰ ਵੀ ਬੋਰਿੰਗ ਲੱਗਦਾ। ਸੋ ਆਜੋ ਆਪਾਂ ਤੇਲਾਂ ਵੱਲ ਚੱਲਦੇ ਆ। ਪਹਿਲਾਂ ਇਹਦੇ ਵਿੱਚ ਪੈਣਾ ਕੀ ਕੀ ਆ? ਸਭ ਤੋਂ ਪਹਿਲਾਂ ਇਹਦੇ ਵਿੱਚ ਪੈਣੀ ਆ ਜੀ ਬ੍ਰਹਮ ਡੰਡੀ। ਮੈਂ ਤੁਹਾਨੂੰ ਇੱਕ ਲੀਟਰ ਸੌਰੀ ਪੰਜ ਲੀਟਰ ਤੇਲ ਦਾ ਫਾਰਮੂਲਾ ਦੇ ਦੂੰਗਾ, ਤੁਸੀਂ ਉਹਨੂੰ ਕੱਟ ਕਰਕੇ ਇੱਕ ਲੀਟਰ ਬਣਾ ਲਿਓ, ਦੋ ਲੀਟਰ ਬਣਾ ਲਿਓ, ਤਿੰਨ ਬਣਾ ਲਿਓ, ਇਹਨੂੰ ਕੱਟ ਕਰਕੇ ਜਿੱਦਾਂ ਮਰਜ਼ੀ ਬਣਾ ਲਿਓ। ਮੈਂ ਪੰਜ ਲੀਟਰ ਤੇਲ ਦਾ ਜਿਹੜਾ ਨੁਸਖਾ ਦੇ ਰਿਹਾ। ਇਹਦੇ ਵਿੱਚ ਬ੍ਰਹਮ ਡੰਡੀ ਜਿਹੜੀ ਪੈਣੀ ਹੈ ਜੀ ਇੱਕ ਕਿਲੋ, ਬ੍ਰਹਮ ਡੰਡੀ ਇੱਕ ਕਿਲੋ ਜਾਂ ਡੇਢ ਕਿਲੋ।
ਇਹਦੇ ਵਿੱਚ ਆਮਲਾ ਕਲੀ, ਆਮਲਾ ਕਲੀ ਜਿਹਨੂੰ ਸੁੱਕੇ ਆਮਲੇ ਕਹਿ ਦਿੰਦੇ ਆਪਾਂ, ਇਹ ਆਪਦੇ ਘਰ ਦੇ ਆਮਲੇ ਲੱਗੇ ਹੋਏ ਆ ਸਾਡੇ, ਮੇਰੀ ਸਿਸਟਰ ਕੇ ਆਮਲੇ ਲੱਗੇ ਹੋਏ, ਉਹਨਾਂ ਨੇ ਇਕੱਠੇ ਕੀਤੇ ਹੋਏ, ਸੁੱਕਾ ਆਮਲਾ ਜਿਹਨੂੰ ਕਹਿ ਦਿੰਦੇ, ਇਹ ਵੀ ਪੈਣਾ ਜੀ ਡੇਢ ਕਿਲੋ ਸੁੱਕਾ ਆਮਲਾ ਡੇਢ ਕਿਲੋ। ਤਿਲਾਂ ਦਾ ਤੇਲ, ਤਿਲਾਂ ਦਾ ਤੇਲ ਜਿਹੜਾ ਪੈਣਾ ਜੀ ਉਹ ਪੰਜ ਲੀਟਰ। ਇਹ ਤਿਲਾਂ ਦਾ ਤੇਲ ਚੰਗੀ ਮਾਤਰਾ ਦੇ ਵਿੱਚ ਚੰਗੀ ਕੰਪਨੀ ਦਾ ਜਾਂ ਚੰਗੇ ਬੰਦੇ ਕੋਲੋਂ ਜਾਂ ਆਪ ਕਢਵਾ ਕੇ ਤਿਲਾਂ ਦਾ ਤੇਲ ਆਪਾਂ ਪਾਉਣਾ ਪੰਜ ਲੀਟਰ ਤਿਲਾਂ ਦਾ ਤੇਲ। ਭੰਗਰਾ, ਭਰੰਗਰਾਸ, ਭਰੰਗਰਾਜ ਇਹਦੇ ਵਿੱਚ ਪੈਣਾ ਜੀ ਅੱਧਾ ਕਿਲੋ। ਤ੍ਰਿਫਲਾ ਇਹਦੇ ਵਿੱਚ ਪੈਣਾ ਜੀ ਪਾਈਆ, ਨਾਗਰ ਮੋਥਾ ਪਾਈਆ, ਕਚੂਰ ਪਾਈਆ, ਭੂੰਡਾਂ ਦੀ ਖੱਖਰ ਇਹ ਪੈਣੀ ਹੈ ਜੀ ਅੱਧਾ ਕਿਲੋ, ਤੋੜ ਕੇ ਪਾਵਾਂਗੇ। ਖਰੈਟੀ ਦੇ ਬੀ ਪਾਈਆ, ਦਾਰੂ ਹਲਦੀ ਉਹ ਪੈਣੀ ਹੈ ਜੀ ਦੋ ਸੌ ਗ੍ਰਾਮ। ਹਲਦੀ ਗੰਢ ਮੈਂ ਜਿਹੜੀ ਆ ਉਹ ਘਰ ਦੀ ਹਲਦੀ ਜਿਹੜੀ ਇਹ ਮੇਰੇ ਕੋਲ ਘਰ ਦੀ ਹਲਦੀ ਆ ਆਪਦੀ, ਉਹ ਪਾ ਰਿਹਾ ਮੈਂ, ਉਹ ਵੀ ਪੈਣੀ ਹੈ ਜੀ ਇਹਦੇ ਵਿੱਚ ਦੋ ਸੌ ਗ੍ਰਾਮ। ਨਾਗ ਕੇਸਰ ਦੋ ਸੌ ਗ੍ਰਾਮ, ਕਮਲ ਦੇ ਫੁੱਲ, ਕਮਲ ਡੰਡੀ ਉਹ ਪੈਣੀ ਆ ਜੀ ਇਹਦੇ ਵਿੱਚ, ਕਮਲ ਦੇ ਫੁੱਲ ਹੀ ਪਾਉਣੇ ਆ, ਸੁੱਕੇ ਵੀ ਮਿਲ ਜਾਂਦੇ ਆ ਬਾਜ਼ਾਰੋਂ, ਉਹ ਵੀ ਪੈਣਾ ਇਹਦੇ ਵਿੱਚ ਦੋ ਸੌ ਗ੍ਰਾਮ। ਨਿੰਮ ਦੀ ਪੱਤੀ ਸੁੱਕੀ ਹੋਈ ਮਿਲ ਜੇ ਜਾਂ ਹਰੀ ਮਿਲ ਜੇ ਤਾਂ ਉਹ ਦੋ ਸੌ ਗ੍ਰਾਮ ਨਿੰਮ ਦੀ ਪੱਤੀ ਪਾਉਣੀ ਆ। ਅੱਕ ਦੇ ਫੁੱਲ, ਅੱਜ ਕੱਲ੍ਹ ਅੱਕ ਨੂੰ ਫੁੱਲ ਲੱਗੇ ਹੋਏ ਆ, ਜੇ ਫੁੱਲ ਨਾ ਮਿਲਣ ਤਾਂ ਪੰਜ ਕਿਲੋ ਤੇਲ ਦੇ ਮਗਰ ਤਕਰੀਬਨ ਸੌ ਡੇਢ ਸੌ ਗ੍ਰਾਮ ਅੱਕ ਦੇ ਪੱਤੇ ਕੁਤਰ ਕੇ ਉਹ ਪਾ ਦਿਓ ਧੋ ਕੇ। ਤ੍ਰਿਫਲਾ ਪੰਜਾਹ ਗ੍ਰਾਮ, ਕਚੂਰ ਪੰਜਾਹ ਗ੍ਰਾਮ ਤੇ ਅਰਜਨ ਦੀ ਛਿੱਲ ਪੰਜਾਹ ਗ੍ਰਾਮ, ਬਕੈਨ ਦੀ ਛਿੱਲ ਪੰਜਾਹ ਗ੍ਰਾਮ, ਲੋਧ ਪੰਜਾਹ ਗ੍ਰਾਮ, ਮਜੀਠ ਪੰਜਾਹ ਗ੍ਰਾਮ, ਬਾਬਚੀ ਪੰਜਾਹ ਗ੍ਰਾਮ, ਸਲਿਆਰਾ ਪੰਜਾਹ ਗ੍ਰਾਮ, ਅਨੰਤ ਮੂਲ ਪੰਜਾਹ ਗ੍ਰਾਮ, ਮੰਡੂਰ ਪੰਜਾਹ ਗ੍ਰਾਮ, ਮਹਿੰਦੀ ਦੇ ਪੱਤੇ, ਮਹਿੰਦੀ ਦੇ ਪੱਤੇ ਪੰਜਾਹ ਗ੍ਰਾਮ, ਜਟਾਮਾਸੀ ਪੰਜਾਹ ਗ੍ਰਾਮ, ਚਮੇਲੀ ਦੇ ਪੱਤੇ ਪੰਜਾਹ ਗ੍ਰਾਮ, ਕਲੌਂਜੀ ਪੰਜਾਹ ਗ੍ਰਾਮ, ਚਮੇਲੀ ਦਾ ਤੇਲ ਸੌ ਗ੍ਰਾਮ, ਕੜੀ ਪੱਤਾ, ਕੜੀ ਪੱਤਾ ਮੇਰੇ ਘਰੇ ਖੜਾ ਹੈਗਾ ਸੋ ਮੈਂ ਤਾਜ਼ੇ ਪੱਤੇ ਹੀ ਵਰਤੂੰਗਾ, ਤੇ ਜਿਹੜਾ ਕੜੀ ਪੱਤਾ ਤਕਰੀਬਨ ਸੌ ਗ੍ਰਾਮ। ਐਲੋਵੀਰਾ, ਐਲੋਵੀਰਾ ਵੀ ਮੇਰੇ ਆਪ ਦੇ ਲੱਗਾ ਹੋਇਆ ਘਰੇ, ਐਲੋਵੀਰਾ ਵੀ ਆਪਾਂ ਪਾਉਣਾ ਇਹਦੇ ਵਿੱਚ ਪੰਜਾਹ ਗ੍ਰਾਮ ਤੋਂ ਸੌ ਗ੍ਰਾਮ ਦੇ ਵਿੱਚ। ਇਹਦੇ ਵਿੱਚ ਇੱਕ ਲੀਟਰ ਸਰ੍ਹੋਂ ਦਾ ਤੇਲ, ਤਿੰਨ ਲੀਟਰ ਇਹਦੇ ਵਿੱਚ ਪਾਉਣਾ ਆਪਾਂ ਨਾਰੀਅਲ ਦਾ ਤੇਲ। ਇਹ ਸਾਰੇ ਤੇਲ ਜਿਹੜੇ ਮੈਂ ਦੱਸ ਰਿਹਾ ਇਹ ਪੰਜ ਕਿਲੋ ਤੇਲ ਦਾ ਇਹ ਫਾਰਮੂਲਾ। ਇਹ ਤੇਲ ਜਿਹੜੇ ਸੜਨਗੇ ਵਿੱਚ, ਤਾਂ ਮੈਂ ਥੋੜ੍ਹਾ ਜਿਹਾ ਜ਼ਿਆਦਾ ਬਣਾ ਰਿਹਾ। ਤੁਸੀਂ ਪੰਜ ਕਿਲੋ ਤਿਲਾਂ ਦਾ ਤੇਲ ਆ, ਇਹਦੇ ਵਿੱਚ ਇੱਕ ਲੀਟਰ ਨਾਰੀਅਲ ਤੇਲ ਤੇ ਇੱਕ ਲੀਟਰ ਵਿੱਚ ਜਿਹੜਾ ਸਰ੍ਹੋਂ ਦਾ ਤੇਲ ਮਿਕਸ ਕਰ ਲੈਣਾ। ਇਹਦੇ ਵਿੱਚ ਆਪਾਂ ਪੰਜ ਗ੍ਰਾਮ ਨੀਲੇ ਥੋਥੇ ਦੀ ਭਸਮ ਪਾਉਣੀ ਆ, ਪੰਜ ਗ੍ਰਾਮ ਨੀਲਾ ਥੋਥਾ ਭਸਮ। ਤੋ ਸਾਰੀਆਂ ਚੀਜ਼ਾਂ ਨੂੰ ਆਪਾਂ ਭਿਉਂ ਦੇਣਾ। ਇਹਦੇ ਵਿੱਚ ਆਪਾਂ ਤਿੰਨ ਤੋਂ ਚਾਰ ਲੀਟਰ ਪਾਣੀ ਪਾ ਦੇਣਾ। ਪਾਣੀ ਸ਼ੋਰੇ ਵਾਲਾ ਨਾ ਹੋਵੇ, ਇਹ ਧਿਆਨ ਰੱਖਣਾ। ਜੇ ਫਿਲਟਰ ਵਾਲਾ ਪਾਣੀ ਆ ਤਾਂ ਮੱਚ ਬੈਟਰ ਆ, ਨਹੀਂ ਨਹਿਰ ਦਾ ਪਾਣੀ ਪਾ ਲਓ। ਸ਼ਰਤ ਇਹ ਆ ਕਿ ਜਿਹੜਾ ਪਾਣੀ ਪਾਉਣਾ ਸ਼ੋਰਾ ਨਾ ਹੋਵੇ ਉਸ ਪਾਣੀ ਦੇ ਵਿੱਚ। ਜੇ ਸ਼ੋਰਾ ਹੋਇਆ, ਨਮਕ ਦੀ ਮਾਤਰਾ ਵੱਧ ਹੋਊਗੀ, ਤਾਂ ਉਹਨੇ ਕੰਮ ਘੱਟ ਕਰਨਾ। ਸੋ ਬਿਸਲੇਰੀ ਵਾਟਰ ਯੂਜ਼ ਕਰ ਸਕਦੇ ਹੋ ਤੁਸੀਂ ਚੰਗੀ ਕੰਪਨੀ ਦਾ, ਪੰਜ ਲੀਟਰ ਜਿਹੜਾ ਬਿਸਲੇਰੀ ਵਾਟਰ ਉਹ ਵਿੱਚ ਇਹਦੇ ਪਾ ਲਿਓ। ਸਾਰੇ ਤੇਲਾਂ ਦੇ ਵਿੱਚ ਜਿੰਨਾ ਤੁਸੀਂ ਤੇਲ ਪਾਏ ਆ, ਆਪਾਂ ਸੱਤ ਲੀਟਰ ਤੇਲ ਹੋ ਗਿਆ ਤੇ ਇਹਦੇ ਵਿੱਚ ਤਕਰੀਬਨ ਤਕਰੀਬਨ ਚਾਰ ਲੀਟਰ ਪਾਣੀ ਪਾ ਦੇਣਾ। ਸਾਰੀਆਂ ਬੂਟੀਆਂ ਨੂੰ ਮੋਟਾ-ਮੋਟਾ ਕੁੱਟ ਕੇ ਉਹ ਭਿਉਂ ਦੇਣਾ ਵਿੱਚ। ਇਹ ਇੱਕ ਦਿਨ ਭਿੱਜਿਆ ਰਵੇ ਤੇ ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਕੜਾਹੀ 'ਚ ਪਾ ਕੇ ਅੱਗ ਤੇ ਧਰ ਦੇਣਾ। ਇਹਨੂੰ ਹਿਲਾਉਣਾ ਨਹੀਂ। ਜਦੋਂ ਇਹਦਾ ਉਬਾਲਾ ਆਉਣ ਲੱਗ ਪਿਆ ਤਾਂ ਇਹਨੂੰ ਜਿੰਨਾ ਚਿਰ ਇਹ ਚਿੜ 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 ਕਰਨੋਂ ਹਟਦਾ ਨਹੀਂ, ਓਨਾ ਚਿਰ ਇਹ ਕੜਾਹੀ ਜਿਹੜੀ ਮੱਠੀ ਅੱਗ ਤੇ ਰਹੂਗੀ। ਜੇ ਤੁਸੀਂ ਚਿੜਚਿੜ ਕਰਦੇ ਇਹਨੂੰ ਹਿਲਾਇਆ ਤਾਂ ਇਹਨੇ ਉਬਾਲਾ ਮਾਰ ਦੇਣਾ, ਸਾਰਾ ਤੇਲ ਬਾਹਰ ਨਿਕਲ ਜਾਊਗਾ, ਕਿਉਂਕਿ ਜਿਹੜਾ ਪਾਣੀ ਆ ਉਹ ਸਥਿਰ ਹੋ ਕੇ ਮੱਚ ਰਿਹਾ ਉੱਪਰ, ਤੇ ਜਦੋਂ ਇਹਨੂੰ ਹਿਲਾ ਦਿਆਂਗੇ ਤੇ ਸਾਰੇ ਤੇਲ ਦੇ ਵਿੱਚ ਪਾਣੀ ਜਿਹੜਾ ਮਿਕਸ ਹੋ ਜਾਊਗਾ, ਤਾਂ ਸਾਰੀ ਦਵਾਈ ਜਿਹੜੀ ਉਬਾਲਾ ਮਾਰ ਕੇ ਬਾਹਰ ਨਿਕਲ ਜਾਊਗੀ, ਤੋਂ ਆਪਣੀ ਦਵਾਈ ਜਿਹੜੀ ਤੇਲ ਆ ਖਰਾਬ ਹੋ ਜਾਊਗਾ। ਸੋ ਇਹਨੂੰ ਹਲਕੀ ਅੱਗ ਅੱਗ ਤੇ ਜਿਹੜਾ ਆਪਾਂ ਪਕਾਉਣਾ, ਤਕਰੀਬਨ ਇਹ ਸੱਤ ਅੱਠ ਘੰਟੇ ਲਊਗਾ। ਬਹੁਤ ਮੱਠੀ ਅੱਗ ਤੇ ਇਹਨੂੰ ਰੱਖਣਾ, ਤਾਂ ਸੁਬਾਹ ਦਾ ਰੱਖਿਆ ਸ਼ਾਮ ਤੱਕ ਤਿਆਰ ਹੋਊਗਾ। ਤੇ ਜਦੋਂ ਤੱਕ ਤੇਲ ਦੀਆਂ ਬੁਲਬੁਲੀਆਂ ਨਿਕਲਣੋਂ ਹਟਦੀਆਂ ਨਹੀਂ, ਚਿੜਚਿੜ ਇਹਦੀ ਬੰਦ ਨਹੀਂ ਹੁੰਦੀ, ਓਨਾ ਚਿਰ ਤੇਲ ਕੱਚਾ। ਜੇ ਤੁਸੀਂ ਇਹਨਾਂ ਚੀਜ਼ਾਂ ਨੂੰ ਆਪਾਂ ਪਾਣੀ ਨਾ ਪਾਵਾਂਗੇ, ਬੂਟੀਆਂ ਪਕੌੜੇ ਵਾਂਗੂ ਇੱਕ ਘੰਟੇ 'ਚ ਹੀ ਸੜ ਜਾਣਗੀਆਂ। ਤਾਂ ਆਪਾਂ ਬੂਟੀਆਂ ਦਾ ਰਸ ਲੈਣਾ, ਆਪਾਂ ਇਹਨਾਂ ਨੂੰ ਜਿਹੜਾ ਰਸ ਕੱਢਣਾ, ਆਪਾਂ ਇਹਨਾਂ ਨੂੰ ਸਾੜਨਾ ਨਹੀਂ। ਤਾਂ ਜਿੰਨੇ ਮੱਠੀ ਅੱਗ ਤੇ, ਜਿੰਨੇ ਮੱਠੇ ਸੇਕੇ ਤੇ ਤੇਲ ਇਹ ਕੜੂਗਾ, ਤਿਆਰ ਹੋਊਗਾ, ਓਨਾ ਹੀ ਵਧੀਆ ਤੇਲ ਹੋਊਗਾ। ਸੋ ਤੇਲ ਨੂੰ ਵਰਤਣਾ ਕਿਵੇਂ ਆ? ਇਹਦੇ ਵਿੱਚ ਜੇ ਸੌ ਗ੍ਰਾਮ ਤੇਲ ਆ ਜਾਂ ਪੰਜ ਲੀਟਰ ਤੇਲ ਆ ਇਹ, ਤਾਂ ਇਹਦੇ ਵਿੱਚ ਤਕਰੀਬਨ ਤਕਰੀਬਨ ਸੌ ਗ੍ਰਾਮ ਤੋਂ ਦੋ ਸੌ ਗ੍ਰਾਮ ਬਦਾਮ ਰੋਗਣ ਤੇ ਦੋ ਸੌ ਗ੍ਰਾਮ ਕੱਦੂ ਰੋਗਣ ਮਿਲਾ ਲੈਣਾ। ਮਿਲਾ ਕੇ ਇਹਨੂੰ ਰੱਖ ਲੈਣਾ। ਇਹਨੂੰ ਕਦੇ ਵੀ ਤੁਸੀਂ ਅੱਗ ਤੇ ਗਰਮ ਨਹੀਂ ਕਰਨਾ, ਕੌਲੀ 'ਚ ਪਾ ਕੇ ਅੱਗ ਤੇ ਨਹੀਂ ਧਰਨਾ। ਜੇ ਗਰਮ ਇਹਨੂੰ ਕੋਸਾ ਕਰਨਾ ਤਾਂ ਪਾਣੀ ਦੇ ਵਿੱਚ, ਗਰਮ ਪਾਣੀ ਦੇ ਵਿੱਚ ਕੌਲੀ 'ਚ ਰੱਖ ਦਿਓ, ਕੋਸਾ ਸਿਰ ਤੇ ਲਾਓ। ਇਹਨੂੰ ਡੇਲੀ ਯੂਜ਼ ਨਹੀਂ ਕਰਨਾ, ਇੱਕ ਦਿਨ ਛੱਡ ਕੇ ਰੂਟਸ ਦੇ ਵਿੱਚ, ਜੜ੍ਹਾਂ ਦੇ ਵਿੱਚ ਤੇਲ ਦੀ ਮਸਾਜ ਕਰਨੀ ਆ। ਜੜ੍ਹਾਂ ਦੇ ਵਿੱਚ ਜਦੋਂ ਤੁਸੀਂ ਤੇਲ ਇਹਨੂੰ ਲਾਓਗੇ, ਰਾਤ ਭਰ ਇਹਨੂੰ ਲੱਗਾ ਰਹਿਣ ਦੇਣਾ, ਸੁਬਾਹ ਇਹਨੂੰ ਜਿਹੜਾ ਧੋ ਲੈਣਾ, ਵਾਸ਼ ਕਰ ਲੈਣਾ ਕਿਸੇ ਵੀ ਇੱਕ ਸ਼ੈਂਪੂ ਨਾਲ। ਸ਼ੈਂਪੂ ਦਾ ਇਹ ਧਿਆਨ ਰੱਖਣਾ ਕਿ ਜ਼ਿਆਦਾ ਸਟਰੋਂਗ ਸ਼ੈਂਪੂ ਨਹੀਂ ਹੋਣਾ ਚਾਹੀਦਾ। ਕਿਸੇ ਵੀ ਕੰਪਨੀ ਦਾ ਯੂਜ਼ ਕਰੋ, ਬਿਲਕੁਲ ਲਾਈਟ ਸ਼ੈਂਪੂ। ਮੈਂ ਰਿਕਮੈਂਡ ਕਰੂੰਗਾ ਜਿਹੜਾ ਜੌਨਸਨ ਵਾਲਿਆਂ ਦਾ ਬੇਬੀ ਸ਼ੈਂਪੂ ਜਾਂ ਕਿਸੇ ਵੀ ਚੰਗੀ ਕੰਪਨੀ ਦਾ ਲੈ ਲਓ ਜਿਹੜਾ ਮਤਲਬ ਸਟਰੋਂਗ ਨਾ ਹੋਵੇ। ਸੋ ਸਮਝ ਸਕਦੇ ਹੋ, ਸਟਰੋਂਗ ਨਹੀਂ ਹੋਣਾ ਚਾਹੀਦਾ। ਕਦੇ ਵੀ ਵਾਲਾਂ ਨੂੰ ਸਾਬਣ ਨਹੀਂ ਲਾਉਣਾ ਤੁਸੀਂ, ਨਾ ਕੇਸ ਨਖਾਰ, ਨਾ ਕੱਪੜੇ ਧੋਣ ਵਾਲਾ, ਨਾ ਹੀ ਕੋਈ ਹੋਰ। ਸੋ ਹਫਤੇ ਦੇ ਵਿੱਚ ਇੱਕ ਵਾਰੀ ਵਾਲਾਂ ਨੂੰ ਦਹੀਂ ਨਾਲ, ਬਿਨਾਂ ਤੇਲ ਨਹੀਂ ਪਾਉਣਾ ਦਹੀਂ ਦੇ ਵਿੱਚ, ਦਹੀਂ ਨਾਲ ਇਹਦੇ ਰੂਟਸ ਦੇ ਵਿੱਚ ਹਲਕੇ ਹੱਥ ਨਾਲ ਮਸਾਜ ਕਰਨੀ ਆ। ਅੱਧੇ ਘੰਟੇ ਵਾਸਤੇ ਇਹਨੂੰ ਮਸਾਜ ਕਰਕੇ ਛੱਡ ਦੇਣਾ, ਉਸ ਤੋਂ ਬਾਅਦ ਇਹਨੂੰ ਸ਼ੈਂਪੂ ਕਰਕੇ ਕੱਢ ਦੇਣਾ ਦਹੀਂ ਨੂੰ। ਤਾਂ ਤੁਸੀਂ ਵੇਖਣਾ ਇੱਕ ਮਹੀਨੇ ਦੇ ਵਿੱਚ ਹੀ ਜਿਹੜੇ ਵਾਲ ਝੜਨੇ ਬੰਦ ਹੋ ਜਾਣਗੇ, ਵਾਲ ਜਿਹੜੇ ਸਫੈਦ ਹੋ ਰਹੇ ਆ ਉਹ ਕਾਲੇ ਹੋਣੇ ਸ਼ੁਰੂ ਹੋ ਜਾਣਗੇ, ਵਾਲ ਲੰਮੇ ਹੋਣੇ ਸ਼ੁਰੂ ਹੋ ਜਾਣਗੇ। ਤਾਂ ਇਹ ਤੇਲ ਤੁਸੀਂ ਘਰੇ ਵੀ ਬਣਾ ਸਕਦੇ ਹੋ, ਕੋਈ ਇਹ ਜਾਦੂ ਦਾ ਫਾਰਮੂਲਾ ਨਹੀਂ ਗਾ, ਕੋਈ ਵੀ ਬਣਾ ਸਕਦਾ। ਸੋ ਮੈਂ ਤੁਹਾਨੂੰ ਪੰਜ ਲੀਟਰ ਸੱਤ ਲੀਟਰ ਤੇਲ ਦਾ ਫਾਰਮੂਲਾ ਦਿੱਤਾ, ਤੁਸੀਂ ਇਹਨੂੰ ਘਰੇ ਵੀ ਬਣਾ ਸਕਦੇ ਹੋ, ਥੋੜੀ ਮਾਤਰਾ ਦੇ ਵਿੱਚ ਬਣਾ ਸਕਦੇ ਹੋ। ਸੋ ਇਹ ਤੇਲ ਨੂੰ ਬਣਾਓ, ਦੋਸਤਾਂ ਮਿੱਤਰਾਂ ਨੂੰ ਵੀ ਦਿਓ, ਖੁਸ਼ੀਆਂ ਦਿਓ, ਖੁਸ਼ੀਆਂ ਵੰਡੋ। ਜਾਂਦੇ ਜਾਂਦੇ ਮੇਰੇ ਇਸ YouTube channel ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਤੇ ਘੰਟੀ ਵਾਲਾ ਬਟਨ ਵੀ ਨੱਪ ਦਿਓ। ਸਤਿ ਸ਼੍ਰੀ ਅਕਾਲ।